ਅੱਜ ਕਾਕਾ ਬਰਾੜ ਆਪ ਚੋਂਦਾ ਹੋਇਆ ਵੈੜ।
ਬਾਈ ਜੀ ਝੜੀ ਕਰਕੇ ਫਿਰ ਵੀ 6-7 ਕਿਲੋ ਡੰਗਦਾ।
ਠੀਕ ਆ, ਹੈਗਾ ਤਾਂ
ਹਾਂ ਬਾਈ, ਦੁੱਧ ਬਣਾ ਕੇ ਦਊਂਗਾ ਤੈਨੂੰ, ਡੱਬੇ ਮਾਰ ਕੇ ਤੈਨੂੰ।
ਠੀਕ ਆ, ਡੱਬੇ ਮਾਰ ਕੇ।
ਝੜੀ ਚੱਲਦੀ ਆ, ਆਮ ਪਸ਼ੂ ਹਰੇਕ ਬੰਦੇ ਨੂੰ ਪਤਾ।
ਠੀਕ ਆ ਜੀ,
ਧਾਰ ਵੇਖੋ ਲੈ, ਮੈਂ ਵਰਗਾ ਦੁੱਧ ਲੈ।
ਠੀਕ ਆ ਜੀ। ਆ ਦੇਖੋ ਦੋਸਤੋ, ਮੈਂ ਤਾਂ ਚਿੱਟਾ ਦੁੱਧ ਮੈਂ ਵਰਗਾ ਜਮਾ। ਬਾਈ ਕਹਿੰਦਾ ਇਹਦੇ ਉੱਤੇ 6.5 ਡੰਗ ਦਾ ਦੁੱਧ ਬਣਾ ਕੇ ਦਊਂ ਘਰੋਂ ਆ, 13 ਕਿਲੋ ਦਿਨ ਝੜੀ ਚੱਲੀ ਜਾਂਦੀ। ਬਾਈ ਕਹਿੰਦਾ ਇਹ ਚੰਗੀ ਆ ਵੈੜ, ਵੇਖ ਸਕਦੇ ਹੋ ਜੀ। ਬਾਕੀ ਦੀ ਫੁੱਲ ਵੀਡੀਓ ਤੁਹਾਨੂੰ ਮੈਂ ਬਾਅਦ ਚ ਦਿਖਾ ਦੂੰਗਾ, ਕਿਉਂਕਿ ਮੈਂ ਹਜੇ ਆਏ ਬਾਈ ਮੇਰੇ ਤੋਂ ਪਹਿਲਾਂ ਚੋਣ ਲੱਗ ਪਏ ਵੜਾ, ਮੈਂ ਹੋ ਗਿਆ ਲੇਟ। ਕੱਦ ਕਾਠ ਬਹੁਤ ਵੱਡਾ, ਥਣ ਹਵਾਨਾ ਬਹੁਤ ਚੰਗਾ ਵੈੜ ਦਾ, ਤੁਸੀਂ ਵੇਖ ਸਕਦੇ ਹੋ ਜੀ। ਆ ਬਰਾੜ ਸਾਹਿਬ ਬੈਠੇ ਆਪ ਚੋ ਰਹੇ ਅੱਜ, ਜਾਦੂ ਹੈ ਨਹੀਂ ਅੱਜ।
ਜਾਂ ਤੂੰ ਬੜਾ ਕਿਤੇ ਗਿਆ ਵਾ ਥੋੜੀ ਵਾਰ
ਠੀਕ ਆ। ਲਓ ਜੀ, ਦੁੱਧ ਥੱਲੇ ਪਾਈਗਾ 13 ਕਿਲੋ ਇਹਦੇ। ਬਾਕੀ ਫੁੱਲ ਵੀਡੀਓ 'ਚ ਆਪਾਂ ਗੱਲਬਾਤ ਸਾਰੀ ਕਰਾਂਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ। ਤੇ ਜੇ ਕਿਸੇ ਵੀਰ ਨੇ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜਿਹੜਾ ਵੀ ਨਗ ਤੁਹਾਡੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਦੋਸਤੋ, ਇੱਕ ਤੁਹਾਡੇ ਨਾਲ ਗੱਲ ਕਰਨੀ ਸੀਗੀ, ਜਿਹੜੀ ਆਪਾਂ ਵੀਡੀਓ ਤੇ ਅੰਗਰੇਜ਼ੀ ਚੱਲਦੀ ਹੈਗੀ। ਜਦੋਂ ਆਪਾਂ ਵੀਡੀਓ ਪਲੇ ਕਰਦੇ ਹਾਂ, ਜਦੋਂ ਅੰਗਰੇਜ਼ੀ ਚੱਲੂਗੀ ਤਾਂ ਤੁਹਾਡੇ ਸੱਜੇ ਹੱਥ ਜਮਾਂ ਸਿਰੇ ਤਿੰਨ ਆਪਸ਼ਨ ਆਉਣਗੀਆਂ, ਜਮਾਂ ਤੁਸੀਂ ਸਿਰੇ ਵਾਲੀ ਆਪਸ਼ਨ ਨੱਪ ਲੈਣੀ ਹੈਗੀ। ਜਦੋਂ ਸੈਟਿੰਗ ਵਾਲੀ ਆਪਸ਼ਨ ਨੱਪੋਗੇ, ਥੱਲੇ ਜਾ ਕੇ 4 ਨੰਬਰ ਤੇ ਆਡੀਓ ਟਰੈਕ ਲੈ ਕੇ ਆਊਗਾ ਜੀ। 4 ਨੰਬਰ ਤੇ ਉਸ ਨੂੰ ਓਕੇ ਕਰੋਗੇ ਤਾਂ ਉੱਥੇ ਲੈ ਕੇ ਆ ਜਾਊਗਾ ਹਿੰਦੀ ਤੇ ਪੰਜਾਬੀ। ਤੁਸੀਂ ਉੱਥੇ ਇੰਗਲਿਸ਼ ਤੇ ਪੰਜਾਬੀ ਆਊਗਾ ਜਾਂ ਹਿੰਦੀ ਪੰਜਾਬੀ ਆਊਗਾ, ਤੁਸੀਂ ਉੱਥੇ ਪੰਜਾਬੀ ਤੇ ਕਲਿੱਕ ਕਰ ਲੈਣਾ ਵਾ ਦੋਸਤੋ, ਤੇ ਉੱਥੇ ਉਹ ਪੰਜਾਬੀ ਹੋ ਜਾਊਗੀ। ਤੁਹਾਨੂੰ ਮੈਂ ਡੈਮੋ ਵੀ ਦਿਖਾ ਦਿੰਦਾ ਬਾਈ ਦਾ ਮੋਬਾਈਲ ਫੜ ਕੇ ਕਾਕੇ ਬਰਾੜ ਦਾ।
Farmer's Hero, your YouTube channel Black Dairy Farm.
ਦੋ ਤੁਸੀਂ ਦੇਖ ਸਕਦੇ ਹੋ, ਆਹ ਵੇਖੋ ਤੁਸੀਂ, ਆਹ ਅੰਗਰੇਜ਼ੀ ਬੋਲੀ ਜਾਂਦਾ ਇਹ।
First of all, I want to apologize.
ਤੁਸੀਂ ਆਹ ਉੱਪਰ ਆ ਗਈ setting ਕੰਨੀ ਦੇ ਉੱਤੇ, ਆਹ ਦੇਖੋ, ਆਹ ਉੱਪਰ ਤਿੰਨ ਸੈਟਿੰਗਾਂ ਨਾ ਉੱਪਰ ਇਹਦੇ, ਦੇ ਦੇਂਗਾ ਤੁਹਾਨੂੰ।
So far, I started to make a lot of choices because of the map Standard Taco Broad. Before starting the video, I request all viewers to subscribe to my channel and press the bell icon next to it so that you get notifications for the
ਆਹ ਕੰਨੀ ਤੇ ਆ ਗਈ ਸੈਟਿੰਗ, ਇਹ ਨੱਪ ਲੈਣੀ ਆਪਾਂ ਐਂ ਕਰਕੇ, ਆਹ ਨੱਪ ਲਈ ਆਪਾਂ, ਤੁਸੀਂ ਦੇਖ ਸਕਦੇ ਹੋ। ਇੱਕ minute,
ਉਧਰੋਂ ਖਾਸੀ ਕਰਕੇ
upcoming video.
ਆਹ ਵੇਖ, ਇੱਕ ਮਿੰਟ, ਉਹ ਨੱਪ ਲਈ ਤਾਂ ਥੱਲੇ ਆਪਸ਼ਨ ਆ ਜਾਊਗੀ।
If you contact me,
ਇੱਥੇ ਆਵੇ ਆ ਗਿਆ 4 3 4 ਨੰਬਰ ਤੇ ਆ ਆਡੀਓ ਟਰੈਕ।
9839348.
ਆਪਾਂ ਹੀ ਨੱਪ ਕੇ ਇੱਥੇ ਨੂੰ ਅੰਗਰੇਜ਼ੀ ਬੋਲੀ ਜਾਂਦਾ ਨਾ, ਹੁਣ ਤੁਹਾਨੂੰ ਸੁਣਦਾ ਵੀ ਹੋਊਗਾ।
You come and do the satisfaction test. You have to invest money after being completely satisfied 2 or 4 times.
ਇੱਥੇ ਪੰਜਾਬੀ ਕਰ ਲੈਣੀ ਆਪਾਂ, ਆਹ ਵੇਖੋ,
ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ ਵਾ ਤੁਸੀਂ
ਆਹੋ ਪੰਜਾਬੀ ਦੇ ਵਿੱਚ ਹੋ ਗਿਆ ਇਹ।
ਪੰਜਾਬੀ ਚੱਲ ਪਿਆ।
ਤੁਸੀਂ ਐਂ ਕਰਕੇ ਦੋਸਤੋ ਨੂੰ ਕਲੀਅਰ ਕਰ ਲੈਣਾ। ਤੁਸੀਂ ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ, ਜੇ ਨਾ ਤੁਹਾਡੇ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਿਓ ਬਾਈ, ਸਾਰੇ ਜਾਣਦੇ ਹੀ ਆ ਜੀ। ਠੀਕ ਆ, ਤਿੰਨ ਵੜਾ ਬਾਈ ਵਿਕਾਊ ਅੱਜ।
ਤਿੰਨ ਵੜਾ ਵਿਕੂਗਾ ਬਾਈ, ਤਸੱਲੀ ਵਾਲੀਆਂ ਪੂਰੀਆਂ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਾਈ।
ਹਾਂਜੀ
ਇੱਧਰ ਸ਼ੁਰੂ ਕਰ ਲਿਆ ਇੱਕ ਨੰਬਰ ਤੋਂ ਜੀ।
ਇੱਕ ਨੰਬਰ ਥੱਲੇ ਦੁੱਧ ਬਾਈ ਪੂਰਾ ਕੰਡੇ ਵਾਲਾ 15 ਕਿਲੋ ਆ।
ਠੀਕ ਆ ਜੀ।
14 ਕਿਲੋ ਕਹਿ ਕੇ ਦੇਊਂਗਾ, ਸਣੇ ਸਣੇ ਝੱਗ ਝੁੱਗ 15 ਕਿਲੋ ਆ, ਝੱਗ ਤੋਂ ਬਿਨਾਂ ਯਾਰ।
ਠੀਕ ਆ ਬਾਈ। ਠੀਕ ਆ।
ਕਹਿੰਦਾ ਭਾਵ ਕਿਲੋ ਅਗਲੇ ਦਾ ਵੱਧ ਨਿਕਲੂ, ਮਨ ਖੁਸ਼ ਹੋ ਜਾਊਗਾ।
ਠੀਕ ਆ ਜੀ। ਠੀਕ ਆ ਬਾਈ।
14 ਲੀਟਰ ਬਣਾ ਕੇ ਦੇਊਂਗਾ, ਦੋ ਡੰਗ ਚਵਾ ਕੇ ਦੇਊਂਗਾ, ਫੇਰ ਦੇਊਂਗਾ, ਠੀਕ ਹੈ।
ਠੀਕ ਆ ਬਾਈ।
ਜਿਹਦਾ ਮੁੱਲ 41,000 ਹੈ।
ਵਿੱਚੋਂ ਕੋਈ ਛੋਟ ਛੱਪਾ?
ਛੋੜ ਛੱਪਾ ਹੋ ਜਾਊਗਾ ਬਾਈ। ਸੂਈ ਨੂੰ ਸਿਰਫ ਇਹਦਾ ਪੈਸੇ ਨਹੀਂ ਮਾਰਨਾ ਝੂਠ, 2 ਮਹੀਨੇ ਤੋਂ ਦੋ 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 ਤਿੰਨ ਦਿਨ ਘੱਟ ਹੈ। ਵੱਛੀ ਬਾਈ ਲਾ ਲਈ ਉਹਨਾਂ ਨੇ, ਉਹਦੇ ਵੱਛੀ ਲੈਣੀ ਤਾਂ 50,000 ਦੀ ਹੈ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਜੀ।
ਸਾਨੂੰ ਪੜਤਾ ਨਹੀਂ ਖਾਂਦੀ, ਸਾਨੂੰ ਪੜਤਾ ਨਹੀਂ ਖਾਂਦੀ ਹੈ, ਉਹ ਹਿਸਾਬ ਨਾਲ ਵੀ ਸਾਨੂੰ 2000 ਰੁਪਇਆ ਬਚ ਜੇ ਮੈਂ ਖਰਚਾ ਕੱਢ ਕੇ, ਅਸੀਂ ਉਹ ਹਿਸਾਬ ਨਾਲ ਲੈਂਦੇ ਪਸ਼ੂ।
ਠੀਕ ਆ ਜੀ। ਠੀਕ ਆ ਬਾਈ। ਠੀਕ ਆ। ਲਓ ਵੀ ਦੋਸਤੋ, ਪ੍ਰਿੰਟ ਵੱਛੀ ਦਾ ਬਹੁਤ ਚੰਗਾ, ਤੁਸੀਂ ਵੇਖ ਸਕਦੇ ਹੋ। ਆ ਮਾੜੀ ਜੀ ਫੋਟ ਜੀ ਆ, ਨਵਾਉਣ ਧੋਣ ਵਾਲੀ ਆ।
ਨਵਾਉਣ ਧੋਣ ਵਾਲੀ ਆ, ਉਹ ਵੀ ਕਿਰਮਣ ਕਿਰਮਣ ਹੁਣ।
ਮੀਂਹ ਹਟਿਆ ਨੀ, ਤੁਹਾਨੂੰ ਪਤਾ ਵੀ ਆ ਚਰਗਲ ਜਿਹਾ ਵੱਜਿਆ ਪਿਆ ਬਾਈ ਦੇ ਹਜੇ ਵੀ ਇੱਥੇ। ਮੀਂਹ ਤੁਹਾਨੂੰ ਪਤਾ ਅੱਜ ਵੀ ਦਿਨੇ ਮਾੜਾ ਮਾੜਾ ਪੈਂਦਾ ਰਿਹਾ ਵਾ। ਫਿਟਿੰਗ ਵਾਲਾ ਹਵਾਨਾ, ਕੋਈ ਟੁੱਟ ਮਲਾ ਹਵਾਨੇ, ਚਾਰ ਹੀ ਥਣ ਗੇ, ਕੋਈ ਫੋਟ ਛਾਂਗ ਨਹੀਂ, ਤੁਸੀਂ ਵੇਖ ਸਕਦੇ।
ਹਾਂ,
ਠੰਡੀ ਸੀ ਦੋਸਤੋ ਬਹੁਤ ਆ ਗਈ, ਲਾ ਦੇਖ ਸਕਦੇ, ਜਮਾਂ ਨਹੀਂ ਕੋਈ ਉਹ ਉਪਰਾ ਕਰਦੀ ਇਹ ਹਾਲ। ਉਹ ਤਾਂ ਬਾਈ ਥੋੜਾ ਉਪਰਾ ਮੇਰਾ ਕਰਕੇ ਕੈਮਰੇ ਦਾ ਇਹ।
ਕੈਮਰਾ ਉੱਪਰ ਕਰੀ ਜਾਂਦੀ ਹੈ। ਬਾਕੀ ਚਵਾ ਕੇ ਦੇਵਾਂ ਕੋਲ ਯਾਰ, ਜ਼ਿਆਦਾ ਟੌਰ ਚੋਵੇ ਜ਼ਿੰਮੇਵਾਰੀ
ਹਾਂਜੀ ਹਾਂਜੀ। ਬਾਕੀ ਬਾਈ ਜੇ ਪੈਰ ਵੀ ਪੱਟ ਜਾਵੇ, ਇਹਦੀ ਫੁੱਲ ਤਸੱਲੀ ਮੇਰੀ ਹੋਊਗੀ। ਕੋਈ ਮੈਨੂੰ ਫੋਨ ਆਉਂਦਾ, ਬਾਈ ਤੇਰੀ ਗਾਂ ਦੀ ਵੀਡੀਓ ਪਾਈ ਸੀ ਤੂੰ ਤੇ ਬਾਈ ਗਾਂ ਨੇ ਲੱਤ ਮਾਰਤੀ ਬਾਲਟੀ 'ਚ, ਉਹ ਜੋ ਮੇਰੇ ਮੈਂ ਆਪਦੇ ਆਪ ਚੱਕੂਗੇ। ਬਾਈ ਕੋ ਕਿੰਨੀਆਂ ਵੀਡੀਓ ਪੈਂਦੀਆਂ ਰੋਜ਼। ਠੰਡੇ ਸੀਲ ਪਸ਼ੂ ਹੁੰਦੇ ਆ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਜਾਤ ਵਾਲੀ ਵਹਿੜ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਫੁੱਲ ਸੋਹਣੀ ਵਹਿੜ ਆ ਗਈ, ਕੱਦ ਕਾਠ ਚੰਗਾ ਵਾ। ਦੂਜਾ ਸੂਆ ਬਾਈ ਕਹਿੰਦਾ, ਅਗਲਾ ਭਲਾ ਤੀਜਾ ਮੰਨ ਲਵੇ ਉਹ, ਕਿਉਂਕਿ ਬਾਈ ਦਾ ਮਾਲ ਗਾਂਹ ਆਇਆ ਵਿਆ। ਸੋਹਣੀ ਵਹਿੜ ਦਾ 15 ਕਿਲੋ ਆ ਬਾਈ ਕਹਿੰਦਾ, ਪਰ 14 ਕਿਲੋ ਭਲਾ ਚਾਰ ਡੰਗ ਮੇਰੇ ਘਰੇ ਚਲੋ, 6 ਡੰਗ ਚਲੋ। ਫੇਸ ਕੁਆਲਿਟੀ ਬਹੁਤ ਚੰਗੀ ਆ, ਸਿੰਗ ਦੀ ਮਾੜੀ ਜੀ ਫੋਟ ਆ ਗਈ ਤੇ ਵੇਖ ਸਕਦੇ ਹੋ।
ਆ ਫੋਟੋਆਂ ਦੱਸਦੇ ਸਿੰਘ ਦੀ।
ਸੋਹਣਾ ਥਣ ਹਵਾਨਾ, ਚਾਰ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। 2 ਨੰਬਰ ਤੇ ਬਾਈ।
2 ਨੰਬਰ ਵੀ ਜਰਸੀ ਹੈ, ਨਿੱਕਾ ਨਿੱਕਾ ਕੰਨ ਹੈ, ਸਮਝ ਲਓ ਜਰਸੀ ਥੋੜੀ ਕ੍ਰੋਸ ਹੈ, ਠੀਕ ਹੈ ਬਾਈ।
ਠੀਕ ਆ ਬਾਈ। ਹਾਂਜੀ।
ਮੋਟੀ ਅੱਖ ਹੈ, ਜਦੋਂ ਪਛਾਣ ਨੂੰ ਨਿੱਕਾ ਨਿੱਕਾ ਕੰਨ ਆ, ਚਾਰ ਦਿਨ ਉਂਗਲਾਂ।
ਠੀਕ ਆ। ਠੀਕ ਆ ਬਾਈ।
ਤੇ ਬਰੀਡ ਆ, ਮੈਂ ਹੀ ਲੈ ਲੂਗਾ ਬੰਦਾ।
ਠੀਕ ਆ, ਪਲੀ ਮੱਝਾਂ ਵਰਗੂ ਫੁੱਲ।
ਹਾਂਜੀ ਬਾਈ ਯਾਰ, ਪਲੀ 10 ਕਿਲੋ ਦੁੱਧ, ਮੈਂ ਦੀ ਢੂਈ ਭੰਦੀ ਹੈ, ਚਿੱਟਾ ਦੁੱਧ ਨਖਾਸ, ਜਿਹਦਾ ਮੁੱਲ 32,000 ਰੁਪਈਆ ਹੋ ਜਾਊਗਾ।
ਦੁੱਧ ਕਿੰਨਾ ਕੰਡੇ ਵਾਲਾ ਥੱਲੇ? ਠੀਕ ਆ। ਠੀਕ ਆ ਬਾਈ। ਵਿੱਚੋਂ ਕੋਈ ਛੋਟ ਛੱਪਾ? ਦੋਸਤੋ ਜਮਾ ਜਾਇਜ਼ ਮੁੱਲ ਆ, 32,000 ਰੁਪਏ, 10 ਕਿਲੋ ਦੁੱਧ ਆ, ਪਿੱਠ ਪੁੜਾ ਚੰਗਾ ਮੱਝਾਂ ਵਰਗਾ ਵਾ। ਬੋਡੀ ਅੱਛਾ ਚੈੱਕ ਕਰ ਲਓ ਜੀ, ਲਿੱਸੀ ਫਿੱਕੀ ਨਹੀਂ ਗੀ, ਵਜਨ ਵਜਨ ਬਹੁਤ ਹੈਗਾ। ਫੇਸ ਕੁਆਲਿਟੀ ਚ ਜਰਸੀ ਤੇ ਸਾਹੀਵਾਲ ਦਾ ਮਿਕਸ ਜਿਹਾ ਵਾ।
ਥਣ ਬਹੁਤ ਸੋਹਣਾ ਯਾਰ।
ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਤੁਸੀਂ ਵੇਖ ਸਕਦੇ ਹੋ, ਚਾਰ ਹੀ ਥਣ ਇਹਦੇ ਆ, ਕੋਈ ਫੋਟ ਛਾਂਗ ਨਹੀਂ ਗੀ ਤੇ ਸੋਹਣੀ ਵਹਿੜ ਆ ਗਈ, ਵਜਨ ਵਜਨ ਬਹੁਤ ਆ ਗਈ। ਮੱਝਾਂ ਦਾ ਦੁੱਧ ਚਿੱਟਾ ਹੋ ਗਿਆ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਇਹ। ਕੱਦ ਕਾਠ ਫੁੱਲ ਵੱਡਾ ਹੀ ਹੈਗਾ। ਜੇ ਜਰਸੀਆਂ ਮੱਝ ਮੈਂ ਦੋ ਬਣ ਜਾਣਗੀਆਂ, ਤਿੰਨ ਇਹਦੀਆਂ, ਏਡਾ ਵਜਨ ਇਹਦਾ। ਸੋਹਣੀ ਵਹਿੜ ਆ ਗਈ, ਦੁੱਧ 10 ਕਿਲੋ ਥੱਲੇ ਕੰਡੇ ਵਾਲਾ, ਮੁੱਲ ਇਹਦਾ ਹੈਗਾ 32,000 ਰੁਪਈਆ, ਵਿੱਚੋਂ ਕੋਈ ਛੋਟ ਛੱਪਾ ਤੁਹਾਡਾ ਜ਼ਰੂਰ ਹੋ ਜਾਊਗਾ। ਤਿੰਨ ਨੰਬਰ ਤੇ ਜਿਹੜੀ ਬੈੜ ਬਾਈ ਨੇ ਵੈੜ ਚੋਲੀ ਮੇਰੇ ਆਉਣ ਤੋਂ ਪਹਿਲਾਂ, ਇਹਦੀ ਤੁਹਾਨੂੰ ਪ੍ਰੋਪਰ ਜਾਣ ਕੇ ਲਿਆ ਦਿੰਦਾ ਬਾਈ ਤੋਂ, ਕਿਉਂਕਿ ਮੇਰੇ ਤੋਂ ਪਹਿਲਾਂ ਬਾਈ ਨੇ ਚੋਈ ਤੋਂ ਵੀਡੀਓ 'ਚ ਵੇਖ ਲੈਣਾ, ਬਾਈ ਚੋਈ ਜਾਂਦਾ ਸੀਗਾ ਉਦੋਂ। ਹਾਂਜੀ ਬਈ, ਦੁੱਧ ਕਿੰਨਾ ਬਾਈ ਕੰਡੇ ਵਾਲਾ?
ਦੁੱਧ ਬਈ ਕੰਡਿਆ 6.5 ਕਿਲੋ ਆ, ਡੰਗ ਦਾ 13 ਲੀਟਰ ਮੈਂ ਮਿਣ ਕੇ ਦਊਂਗਾ।
ਡੰਗ ਦਾ? ਠੀਕ ਆ ਬਾਈ, ਚਾਰ ਟਾਈਮ ਚੋ ਲਵੇ ਕੋਈ।
ਭਲਾ ਯਾਰ ਪੰਜ ਟਾਈਮ ਚੋਲੇ, ਉਹਦਾ ਖਰਚਾ ਮੈਂ ਦਊਂ, ਗੱਡੀ ਦਾ ਦੁੱਧ ਘੱਟ ਆ।
ਠੀਕ ਆ ਬਾਈ।
ਜਗੜਾ ਜਾ ਕੇ ਨਾ ਪਊ ਕੋ ਭਰਾਵੋ, ਉਹ ਤਾਂ ਆਪਣਾ 5 ਲੱਖ ਵਾਲੀ ਬੈਠ ਲਿਓ ਤੇ ਮੈਂ ਲਿਓ, ਉਹਨੂੰ ਵੀ ਸਮਾਨ ਨਾ ਪਾਵਾਂਗੇ ਖਾਣ ਪੀਣ, ਉਹਨੂੰ ਵੀ ਦੁੱਧ ਨਹੀਂ ਦੇਣਾ।
ਹਾਂਜੀ, ਠੀਕ ਆ ਬਾਈ। ਹਾਂਜੀ ਹਾਂਜੀ, ਠੀਕ ਆ ਬਾਈ।
ਇਹ ਭਲਾ 50,000 ਲੈ ਆਓ। ਹਾਂਜੀ, ਠੰਡੀ ਸੀਗਾ ਜਮਾ।
ਠੰਡੀ ਸੀਲ ਜਮਾਂ। ਠੀਕ ਆ। ਲਓ ਵੀ ਦੋਸਤੋ, ਇਹ ਵੀ ਕ੍ਰੋਸ ਅੰਗ ਹੈਗਾ। ਸੂਆ ਤੁਸੀਂ ਹਿਸਾਬ ਨਾਲ ਗੁਲਾਬੀ ਥਾਣਾ, ਇਹ ਹੁਣ ਚੋਈ ਹੋਈ ਹੈਗੀ। ਤੁਹਾਡੇ ਸਾਹਮਣੇ ਬਾਈ ਬੈਠਾ ਚੋਈ ਜਾਂਦਾ ਸੀਗਾ। ਇਹਦੀ ਫੁੱਲ ਚੋਈ ਦੀ ਵੀਡੀਓ ਮੈਂ ਤੁਹਾਨੂੰ ਵਿੱਚ ਲਾ ਦੂੰਗਾ ਵੀਡੀਓ ਦੇ। ਸੋਹਣੀ ਵਹਿੜ ਆ, ਫੇਸ ਕੁਆਲਿਟੀ ਚੰਗੀ ਹੈਗੀ, ਥਾਣਾ ਹੱਥੀ ਚੋਈ ਲਾ ਬਹੁਤ ਸੋਹਣਾ ਗੁਲਾਬੀ ਥਾਣਾ ਦੋਸਤੋ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਮੁੱਲ ਜਿਹਦਾ ਬਾਈ ਦੱਸੂਗਾ ਜੀ। ਮੁੱਲ ਬੜਾ ਦਾ ਜਾਇਜ਼ ਆ।
ਮੁੱਲ ਜਾਇਜ਼ ਆ ਬਈ ਯਾਰ, ਮੁੱਲ ਦਾ ਜਾਇਜ਼ ਆ ਕਰ ਲਾਂਗੇ 35,000 ਰੁਪਈਆ।
ਹਾਂਜੀ, ਠੀਕ ਆ। ਲਓ ਵੀ ਦੋਸਤੋ,
ਮੱਝ ਕਰਕੇ ਮੱਝ ਹੀ ਲੈ ਲਈ ਸਮਝ ਲਓ, ਦੁੱਧ ਦਾ ਗਰਮੀ ਸਾਰੀ ਸਿਆਲੋ ਸਿਆਲ ਦੁੱਧ ਗਰਮੀ ਚ ਨਿਕਲ ਗਈ।
ਹਾਂਜੀ, ਲਓ ਦੋਸਤੋ, ਗਰਮੀ ਨਿਕਲ ਗਈ ਆ, ਕ੍ਰੋਸ ਅੰਗ ਆ, ਫੈਨ ਫੂਡ ਚੰਗੀ ਆ ਜੂਗੀ।
ਹਾਂ,
ਮੁੱਲ ਸਰ 35,000 ਰੁਪਈਆ। ਤੁਹਾਨੂੰ 35,000 ਚ 13 ਕਿਲੋ ਲਈ ਕਿਸੇ ਨੇ ਨਹੀਂ ਦੇਣੀ ਗੀ ਇਹ। ਇਹ ਤੁਹਾਨੂੰ ਕਾਕਾ ਬਰਾੜ ਹੀ ਦੇਈ ਆ 33 35 ਜਾਂ 13 ਕਿਲੋ ਦੁੱਧ ਵਾਲੀ ਵਹਿੜ। ਹੱਥੀ ਚੋਏ ਸੋਹਣੇ ਥਾਣ ਆ ਗਏ ਆਹ ਤੁਸੀਂ ਵੇਖ ਸਕਦੇ ਹੋ, ਗੁਲਾਬੀ ਥਾਣਾ ਹੁਣ ਇਹ ਚੋਈ ਹੋਈ ਹੈਗੀ।
ਪੱਟ।
ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲੈਣੀ ਆ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਅੱਜ ਦੀ ਵੀਡੀਓ 'ਚ ਬਾਈ ਦੇ ਤਿੰਨ ਨਗ ਸੇਲ ਸੀਗੇ, ਤਿੰਨਾਂ ਨਗ ਦੇ ਪ੍ਰੋਪਰ ਜਾਣਕਾਰੀ ਤੁਹਾਨੂੰ ਆਪਾਂ ਲੈਤੀ ਹੈਗੀ। ਜਿਹਦੇ ਪਸੰਦ ਆਉਣ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਲੈਣੀ ਹੈਗੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।